ਸਰਦਾਰ balkaur singh sidhu moosewala ਦੇ ਜਿਹੜਾ ਇੱਕ ਨਵਾਂ ਬੱਚਾ ਪੈਦਾ ਹੋਇਆ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ। ਐਂ ਲੱਗਿਆ ਲੋਕਾਂ ਨੂੰ ਕਿ ਜਿਵੇਂ ਜਿਹੜਾ ਸਾਡਾ ਮਰਹੂਮ ਸਵਰਗਵਾਸੀ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਆਤਮਾ ਤੇ ਰੂਹ ਤੇ ਇੱਕ ਉਹਦਾ ਜਿਸਮ ਦੁਬਾਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ। ਦੁਨੀਆ ਭਰ ਦੇ ਵਿੱਚ ਬੈਠੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ। ਲੇਕਿਨ ਭਗਵੰਤ ਮਾਨ ਦੀ ਸਰਕਾਰ ਉਹਨੂੰ ਪੁੱਛ ਰਹੀ ਆ ਕਿ ਪੁਲਿਸ ਜਾ ਕੇ ਉਹਨੂੰ ਪੁੱਛ ਰਹੀ ਸ਼ਾਇਦ balkaur singh sidhu ਨੂੰ ਕਿ ਜ਼ਰਾ ਤਸਦੀਕ ਕਰਕੇ ਦੱਸੋ ਕਿ ਇਹ ਬੱਚੇ ਦੇ ਕਾਗਜ਼ਾਤ, ਅਗਰ ਉਹ IVF ਪੈਦਾ ਹੋਇਆ ਤੇ ਉਹਦੀ ਫੁੱਲ ਡਿਟੇਲ ਸਾਨੂੰ ਚਾਹੀਦੀ। bhai amritpal singh khalsa ਤੇ ਉਹਨਾਂ ਦੇ ਸਾਥੀਆਂ ਸਮੇਤ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਲੌਜ ਨੇ, ਉਹਨਾਂ ਦੀ ਸ਼ਾਇਦ ਟੈਨਿਓਰ 1 ਸਾਲ ਵਧਾ ਦਿੱਤੀ। ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ, ਇੱਕ ਜਾਣ ਬੁੱਝ ਕੇ ਫਿਰਕੂ ਭਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ। ਦਿੱਲੀਓਂ ਹੁਕਮ ਆਏ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ NSA ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਆਸਾਮ ਭੇਜਤਾ। ਆਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ 1% ਤੋਂ ਵੀ ਘੱਟ ਸਿੱਖ ਨੇ, ਚੁਣ ਕੇ ਹਜ਼ਾਰਾਂ ਮੀਲ ਦੂਰ। ਔਰ ਇਹ ਭਗਵੰਤ ਮਾਨ ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ, 92 MLA ਜਿਤਾ ਕੇ ਸਰਕਾਰ ਉਹਨੂੰ ਹੈਂਡਓਵਰ ਕਰਤੀ, ਲੇਕਿਨ ਉਹਦਾ ਇਹ ਜਿਹੜਾ ਕਦਮ ਸੀਗਾ ਇਹ ਗ੍ਰੋਸਲੀ ਐਂਟੀ ਸਿੱਖ ਸੀਗਾ, ਮਨੁੱਖਤਾ ਦੇ ਖਿਲਾਫ ਸੀਗਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ, ਕਾਲੇ ਕਾਨੂੰਨਾਂ ਦੀ ਦੁਰਵਰਤੋਂ ਸੀ। ਔਰ ਇਹਨੇ ਜਦੋਂ ਇਹ bjp ਦੀ ਸਰਕਾਰ ਦੇ ਮੂਹਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ, ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਜ਼ਿਸ਼ਾਂ ਘੜੀਆਂ ਗਈਆਂ। ਭਗਵੰਤ ਨੂੰ ਮੈਂ ਕਹੂੰਗਾ ਕਿ ਉਹ ਜਿਹੜੀ ਪਿੱਛੇ ਆਪਣੀ ਫੋਟੋ ਟੰਗੀ ਨਾ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ, ਲਾਹ ਦਿਓ ਯਾਰ। ਉੱਦਾਂ ਕਹੋ ਕਿ ਹੁਣ ਅਸੀਂ ਇੱਕ ਗੈਰ ਕਾਨੂੰਨੀ ਰਾਹ ਅਖਤਿਆਰ ਕਰ ਲਿਆ, ਅਸੀਂ ਚੱਲਾਂਗੇ, ਹੁਣ ਸਾਨੂੰ ਕਿਸੇ ਬਾਬਾ ਸਾਹਿਬ ਅੰਬੇਦਕਰ ਦੀ ਫਿਕਰ ਨਹੀਂ ਗੀ, ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੀ ਫਿਕਰ ਨਹੀਂ ਗੀ, ਕਿਉਂਕਿ ਅਗਰ ਉਹ ਜੀਂਦੇ ਹੁੰਦੇ ਤਾਂ ਬਾਬਾ ਸਾਹਿਬ ਅੰਬੇਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ ਯੂਆਪਾ NSA ਦੇ ਕਾਲੇ ਕਾਨੂੰਨਾਂ ਦੀ ਪ੍ਰਵਾਨਗੀ ਨਾ ਦਿੰਦੇ। ਔਰ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਜਿਹੜਾ ਆਪ ਖੁਦ ਬਾਗੀ ਸੀਗਾ, ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ 23 ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾ ਦਿੱਤੀ, ਉਹ ਤਾਂ ਕਦੀ ਵੀ ਮੰਨਦਾ ਨਾ, ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ। ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ, ਉਹਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ, ਥੱਲੇ ਪੈਰਾਂ ਦੇ ਕਰਕੇ ਰੌਂਦਿਆ ਗਿਆ ਵਾ। ਇਹ ਬਹੁਤ ਮਾੜੀ ਗੱਲ ਕੀਤੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਦੋ ਬੜੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਨੀ ਆ। ਪਹਿਲਾ ਹੈਗਾ ਵਾ ਕਿ ਕਿਸ ਤਰ੍ਹਾਂ ਭਗਵੰਤ ਮਾਨ ਨੇ ਇੱਕ ਵਾਰ ਫਿਰ ਬਿਲਕੁਲ ਕੀ ਕਹਿੰਦੇ ਹੁੰਦੇ ਕਿ ਇਨਸੈਂਸਿਟਿਵਿਟੀ ਦਿਖਾਉਂਦੇ ਹੋਏ, ਜਿੱਦਾਂ ਕੋਈ ਜਿਸ ਵਿਅਕਤੀ ਦੇ ਅੰਦਰ ਕੋਈ ਦਿਲ ਨਹੀਂ ਧੜਕਦਾ, NSA bhai amritpal singh khalsa ਤੇ ਉਹਨਾਂ ਦੇ ਸਾਥੀਆਂ ਸਮੇਤ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਲੌਜ ਨੇ, ਉਹਨਾਂ ਦੀ ਸ਼ਾਇਦ ਟੈਨਿਓਰ 1 ਸਾਲ ਵਧਾ ਦਿੱਤੀ। ਇਹ ਹਲੇ ਤਸਦੀਕ ਨਹੀਂ ਹੋ ਸਕਿਆ, ਉਹਨਾਂ ਦੇ ਪਰਿਵਾਰ ਨਾਲ ਵੀ ਮੇਰੀ ਗੱਲ ਹੋਈ ਆ, ਅਖਬਾਰਾਂ ਵਿੱਚ ਵੀ ਆਇਆ, ਅੱਜ ਤੁਸੀਂ ਪੜ੍ਹ ਲਿਆ ਸਾਰਿਆਂ ਨੇ, ਵਿਸ਼ੇਸ਼ ਤੌਰ ਤੇ ਅਜੀਤ ਅਖਬਾਰ ਦੇ ਵਿੱਚ, ਕਿ ਇਹ ਸੁਣਿਆ ਜਾ ਰਿਹਾ ਵਾ ਕਿ NSA ਵਿੱਚ 1 ਸਾਲ ਦੀ ਟੈਨਿਓਰ ਦਾ ਹੋਰ ਵਾਧਾ ਕਰ ਦਿੱਤਾ। ਦੂਸਰਾ ਵਿਸ਼ਾ ਹੈ ਜੋ ਸਰਦਾਰ balkaur singh sidhu moosewala ਦੇ ਜਿਹੜਾ ਇੱਕ ਨਵਾਂ ਬੱਚਾ ਪੈਦਾ ਹੋਇਆ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ। ਐਂ ਲੱਗਿਆ ਲੋਕਾਂ ਨੂੰ ਕਿ ਜਿਵੇਂ ਜਿਹੜਾ ਸਾਡਾ ਮਰਹੂਮ ਸਵਰਗਵਾਸੀ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਆਤਮਾ ਤੇ ਰੂਹ ਤੇ ਇੱਕ ਉਹਦਾ ਜਿਸਮ ਦੁਬਾਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ। ਦੁਨੀਆ ਭਰ ਦੇ ਵਿੱਚ ਬੈਠੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ, ਲੇਕਿਨ ਭਗਵੰਤ ਮਾਨ ਦੀ ਸਰਕਾਰ ਉਹਨੂੰ ਪੁੱਛ ਰਹੀ ਆ ਕਿ ਪੁਲਿਸ ਜਾ ਕੇ ਉਹਨੂੰ ਪੁੱਛ ਰਹੀ ਸ਼ਾਇਦ balkaur singh sidhu ਨੂੰ ਕਿ ਜ਼ਰਾ ਤਸਦੀਕ ਕਰਕੇ ਦੱਸੋ ਕਿ ਬੱਚੇ ਦੇ ਕਾਗਜ਼ਾਤ, ਅਗਰ ਉਹ IVF ਪੈਦਾ ਹੋਇਆ ਤੇ ਉਹਦੀ ਫੁੱਲ ਡਿਟੇਲ ਸਾਨੂੰ ਚਾਹੀਦੀ ਹੈ, ਜਿਹੜਾ ਕਿਸੇ ਵੀ ਪਰਿਵਾਰ ਨੂੰ ਬਹੁਤ ਭੈੜਾ ਲੱਗੇਗਾ। ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ bhai amritpal singh khalsa ਅਤੇ ਉਹਨਾਂ ਦੇ ਸਾਥੀਆਂ ਤੇ NSA ਦੀ ਡਿਬਰੂਗੜ੍ਹ ਵਿੱਚ ਟੈਨਿਓਰ ਵਿੱਚ ਕੀਤੇ ਗਏ ਵਾਧੇ ਦੀ। ਤੁਹਾਨੂੰ ਸਭ ਨੂੰ ਪਤਾ ਕਿ ਪਹਿਲਾਂ ਤਾਂ NSA ਲਾਉਣੀ ਹੀ ਬੜੀ ਗਲਤ ਸੀ। NSA ਉਹ ਕਾਨੂੰਨ ਹੈ ਜਿਵੇਂ ਟਾਡਾ ਹੁੰਦਾ ਸੀ, ਜਿਵੇਂ ਹੁਣ ਯੂਆਪਾ ਹੈ। ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਪੰਜਾਬ ਨੇ ਸਭ ਤੋਂ ਜ਼ਿਆਦਾ ਸੰਤਾਪ ਹੰਢਾਇਆ ਵਾ। ਵੈਸੇ ਤਾਂ ਦੇਸ਼ ਵਿੱਚ ਘੱਟ ਗਿਣਤੀਆਂ ਨੇ, ਇਹ ਕਾਨੂੰਨ ਵਰਤੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ, ਨਾਰਥ ਈਸਟ ਦੇ ਵਿੱਚ ਕ੍ਰਿਸਚੀਅਨਸ ਦੇ ਖਿਲਾਫ, ਜਾਂ ਜਿਹੜੇ ਕੋਈ ਇਦਾਂ ਦੇ ਦੇਸ਼ ਦੀ ਤਾਨਾਸ਼ਾਹ ਸਰਕਾਰ ਨੂੰ ਅਪੋਜ਼ ਕਰਦੇ। ਇਹ ਕਾਨੂੰਨ ਪਾਰਲੀਮੈਂਟ ਵਿੱਚ ਉਸ ਵਕਤ ਪਹਿਲਾਂ 80 ਦੇ ਦਹਾਕੇ ਵਿੱਚ ਘੜੇ ਗਏ ਸੀਗੇ। ਹੌਲੀ ਹੌਲੀ ਇਹਦਾ ਬਹੁਤ ਵਿਰੋਧ ਹੋਇਆ। ਦੁਨੀਆ ਭਰ ਦੇ ਵਿੱਚ ਲੋਕਾਂ ਨੇ, ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਸੀਗੇ, ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਸੀਗੇ, ਦੁਨੀਆ ਭਰ 'ਚ ਇੰਟਰਨੈਸ਼ਨਲੀ ਜਦੋਂ ਵਿਰੋਧ ਹੋਇਆ ਤੇ ਇਹ ਜਿਹੜਾ ਟਾਡਾ ਸੀ ਇਹ ਲੈਪਸ ਹੋ ਗਿਆ, ਉਹਦੇ ਵਿੱਚ ਖਤਮ ਕਰਤਾ ਉਸ ਵਕਤ ਦੀ ਸਰਕਾਰ ਨੇ। ਲੇਕਿਨ ਹੁਣ BJP ਦੀ ਸਰਕਾਰ ਨੇ ਇਹ ਦੁਬਾਰਾ ਰਿਵਾਈਵ ਕੀਤੇ ਨੇ ਸਾਰੇ ਲਾਜ਼, ਜਿਹਦੇ ਵਿੱਚ ਟਾਡਾ ਦੀ ਜਗ੍ਹਾ ਯੂਆਪਾ ਕਰ ਦਿੱਤਾ ਔਰ NSA ਨੂੰ ਦੁਬਾਰਾ ਲਾਉਣਾ ਸ਼ੁਰੂ ਕਰ ਦਿੱਤਾ। ਔਰ ਸਭ ਤੋਂ ਪਹਿਲਾਂ ਜਿਹੜਾ ਇਹਦਾ ਦੁਰਵਰਤੋਂ ਕੀਤੀ ਗਈ ਉਹ ਪੰਜਾਬ ਦੇ ਵਿੱਚ। ਠੀਕ ਹੈ, ਅਗਰ bhai amritpal singh khalsa ਨੇ ਕੋਈ, ਫਰਜ਼ ਕਰੋ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਿਹੜੀ ਗੈਰ ਕਾਨੂੰਨੀ ਸੀਗੀ, ਤਾਂ ਉਹਦੀ ਉਨੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ। ਕਹਿੰਦੇ ਨੇ ਕਿ ਅਜਨਾਲੇ ਥਾਣੇ ਦੇ ਵਿੱਚ ਉਹਨਾਂ ਨੇ ਜਾ ਕੇ ਪੁਲਿਸ ਨਾਲ ਝੜਪ ਹੋਈ, ਭੰਨ ਤੋੜ ਹੋਈ। ਬਿਲਕੁਲ ਉਹਨਾਂ ਨੂੰ ਬਣਦੀ ਜਿਹੜੀ ਕੇਸ ਸੀਗਾ ਉਹ ਕਰੋ ਦਰਜ ਤੁਸੀਂ। ਕੇਸ ਇੱਥੇ ਪੰਜਾਬ ਸਰਕਾਰ ਕੰਪੀਟੈਂਟ ਸੀ ਕਿ ਉਹ 307 ਲਾ ਦਿੰਦੀ, 452 ਲਾ ਦਿੰਦੀ, ਹੋਰ ਜਿਹੜੀਆਂ ਧਾਰਾਵਾਂ ਜਿੱਦਾਂ ਪੁਲਿਸ ਲਾਉਂਦੀ ਹੁੰਦੀ ਆ ਉਹ ਲਾ ਕੇ ਤੇ ਜਿਹੜਾ ਹੈ ਉਹ ਇਹਨਾਂ ਦੀ ਟ੍ਰਾਇਲ ਅੰਮ੍ਰਿਤਸਰ ਵਿੱਚ ਕਰਦੀ, ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਰੱਖਦੇ। ਪਰ ਭਗਵੰਤ ਮਾਨ ਨੇ ਕੰਪਲੀਟ ਸਰੈਂਡਰ ਕਰਦੇ। ਇੱਕ ਪਹਿਲਾਂ ਹਾਈਪ ਬਣਾਈ ਗਈ ਕਿ ਜਿਵੇਂ bhai amritpal singh khalsa ਕੋ ਪੰਜਾਬ ਦਾ ਬੜਾ ਮਾਹੌਲ ਖਰਾਬ ਕਰ ਰਿਹਾ, ਹਾਲਾਂਕਿ ਉਹ ਨਸ਼ਿਆਂ ਦੇ ਵਿਰੁੱਧ ਕੈਂਪੇਨ ਕਰ ਰਿਹਾ ਸੀ ਅਤੇ ਅੰਮ੍ਰਿਤ ਪ੍ਰਚਾਰ ਦੀ ਗੱਲ ਕਰ ਰਿਹਾ ਸੀ। ਕਿਤੇ ਵਾਇਲੈਂਸ ਨਹੀਂ ਸੀਗਾ ਔਰ ਕਿਤੇ ਐਂਟੀ ਨੈਸ਼ਨਲ ਉਹਦੇ ਵਿੱਚ ਸਪੀਚ ਵਿੱਚ ਮੈਨੂੰ ਕੋਈ ਗੱਲ ਉੱਥੇ ਨਜ਼ਰ ਨਹੀਂ ਆਈ। ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ, ਇੱਕ ਜਾਣ ਬੁੱਝ ਕੇ ਫਿਰਕੂ ਭਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ ਤੇ ਫਿਰ ਉਸ ਨੂੰ NSA, ਦਿੱਲੀਓਂ ਹੁਕਮ ਆਏ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ NSA ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਆਸਾਮ ਭੇਜਤਾ। ਆਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ 1% ਤੋਂ ਵੀ ਘੱਟ ਸਿੱਖ ਨੇ। ਚੁਣ ਕੇ ਹਜ਼ਾਰਾਂ ਮੀਲ ਦੂਰ ਔਰ ਇਹ ਭਗਵੰਤ ਮਾਨ ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ, 92 MLA ਜਿਤਾ ਕੇ ਸਰਕਾਰ ਉਹਨੂੰ ਹੈਂਡਓਵਰ ਕਰਤੀ, ਲੇਕਿਨ ਉਹਦਾ ਇਹ ਜਿਹੜਾ ਕਦਮ ਸੀਗਾ, ਇਹ ਗ੍ਰੋਸਲੀ ਐਂਟੀ ਸਿੱਖ ਸੀਗਾ, ਮਨੁੱਖਤਾ ਦੇ ਖਿਲਾਫ ਸੀਗਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ, ਕਾਲੇ ਕਾਨੂੰਨਾਂ ਦੀ ਦੁਰਵਰਤੋਂ ਸੀ। ਔਰ ਇਹਨੇ ਜਦੋਂ ਇਹ BJP ਦੀ ਸਰਕਾਰ ਦੇ ਮੂਹਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ, ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਜ਼ਿਸ਼ਾਂ ਘੜੀਆਂ ਗਈਆਂ। ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ ਗਏ ਕਿ ਇਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦੇ ਸੀਕ੍ਰੇਟ ਕੈਮਰਾਜ਼ ਮਿਲੇ ਨੇ, ਕੋਈ ਮੋਬਾਈਲ ਫੋਨਸ ਮਿਲੇ। ਹਾਲਾਂਕਿ ਮੈਂ ਜੇਲ੍ਹ ਕੱਟ ਕੇ ਆਇਆ, ਮੇਰੀ ਵਾਰਡ ਦੇ ਬਾਹਰ ਜਿਹੜਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲੱਗਿਆ ਹੋਇਆ ਸੀਗਾ ਔਰ ਮੇਰੀ ਬੈਰਕ ਦੇ ਅੰਦਰ ਵੀ CCTV camera ਲਾਇਆ ਸੀ, ਲੇਕਿਨ ਮੇਰੇ ਤੇ ਵੀ ਝੂਠਾ ਪਰਚਾ ਦਰਜ ਕਰਤਾ ਕਿ ਖੈਰੇ ਨੇ ਜਿਹੜਾ ਇਹਦੇ ਖਿਲਾਫ ਪੁਲਿਸ ਨੇ ਗਵਾਹ ਖੜਾ ਕੀਤਾ, ਉਸ ਨੂੰ ਧਮਕਾਇਆ, ਉਹਦੇ ਘਰ ਬੰਦੇ ਭੇਜੇ। ਮੈਂ ਤਾਂ 24 ਘੰਟੇ ਉਹਨਾਂ ਦੀ ਸਰਵੇਲੈਂਸ ਵਿੱਚ ਸੀਗਾ, ਉਹਨਾਂ ਦੀ ਅੱਖ ਦੇ ਥੱਲੇ ਸੀਗਾ, ਨਹੀਂ ਸੀ ਕਰ ਸਕਦਾ। ਔਰ NSA ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਹੋਵੇ ਤੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਕੋਈ ਤਰ੍ਹਾਂ ਦੀ ਜੇਲ੍ਹ ਦੇ ਕਾਨੂੰਨ ਦੀ ਅਵਗਿਆ ਕਰ ਸਕਦੇ ਸੀਗੇ ਇਹ ਲੋਕ? ਸੋ ਜਾਣਬੁੱਝ ਕੇ ਸਾਜ਼ਿਸ਼ ਕ੍ਰੀਏਟ ਕੀਤੀ, ਮਾਹੌਲ ਬਣਾਇਆ ਗਿਆ ਤੇ ਉਹਨਾਂ ਦੇ ਖਿਲਾਫ NSA ਦੁਬਾਰਾ। ਮੇਰਾ ਖਿਆਲ ਹੈ ਇਹਦਾ NSA ਦੀ ਐਕਸਟੈਂਸ਼ਨ ਜਿਹੜੀ ਆ, ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਈ ਆ ਕਿ ਕਿਉਂਕਿ ਇਲੈਕਸ਼ਨਸ ਆ ਰਹੀਆਂ 2024 ਦੀਆਂ, ਉਹਨਾਂ ਨੂੰ ਲੱਗਦਾ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਆ ਪੰਜਾਬ ਦੇ ਵਿੱਚ, ਇਹਦਾ ਪ੍ਰਭਾਵ ਪੰਜਾਬ ਦੀ ਚੋਣ ਤੇ ਨਾ ਪਵੇ, ਇਹਦਾ ਪ੍ਰਭਾਵ ਜਿੱਥੇ ਸਿੱਖ ਬੈਠੇ ਨੇ ਦੇਸ਼ ਭਰ ਦੇ ਵਿੱਚ ਉਹਨਾਂ ਤੇ ਨਾ ਪਵੇ, ਤਾਂ ਇਹਨਾਂ ਨੂੰ ਐਕਸਟੈਂਸ਼ਨ ਕਰਕੇ ਇਹਨਾਂ ਨੂੰ ਸਾਲ ਹੋਰ ਨਜ਼ਰਬੰਦ। ਇਹ ਕਹਿੰਦੇ ਨੇ ਕਿ this is double punishment. ਜਿਹੜੀ ਗੱਲ ਤੁਸੀਂ ਲਾਈ, ਫਰਜ਼ ਕਰੋ ਤੁਸੀਂ ਗਲਤ ਹੀ ਲਾਈ, ਪਰ ਉਹ ਸਾਲ ਜਦੋਂ ਭੁਗਤ ਲਿਆ ਤੇ ਬਿਨਾਂ ਵਜ੍ਹਾ ਤੋਂ ਉਹਨਾਂ ਦੀ ਐਕਸਟੈਂਸ਼ਨ ਕਰਨਾ, ਇਹ ਦੋਹਰੀ ਸਜ਼ਾ ਹੈ ਔਰ ਇਹ ਗੈਰ ਕਾਨੂੰਨੀ ਆ, ਅਨਕਨਸਟੀਟਿਊਸ਼ਨਲ। ਭਗਵੰਤ ਨੂੰ ਮੈਂ ਕਹੂੰਗਾ ਕਿ ਉਹ ਜਿਹੜੀ ਪਿੱਛੇ ਆਪਣੇ ਫੋਟੋ ਟੰਗੀ ਨਾ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ, ਉਹ ਲਾਹ ਦਿਓ ਯਾਰ। ਉਦਾਂ ਕਹੋ ਕਿ ਹੁਣ ਅਸੀਂ ਗੈਰ ਕਾਨੂੰਨੀ ਰਾਹ ਅਖਤਿਆਰ ਕਰ ਲਿਆ, ਅਸੀਂ ਚੱਲਾਂਗੇ। ਹੁਣ ਸਾਨੂੰ ਕਿਸੇ ਬਾਬਾ ਸਾਹਿਬ ਅੰਬੇਦਕਰ ਦੀ ਫਿਕਰ ਨਹੀਂ ਗੀ, ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੀ ਫਿਕਰ ਨਹੀਂ ਗੀ, ਕਿਉਂਕਿ ਅਗਰ ਉਹ ਜੀਂਦੇ ਹੁੰਦੇ ਤਾਂ ਬਾਬਾ ਸਾਹਿਬ ਅੰਬੇਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ, ਯੂਆਪਾ, NSA ਦੇ ਕਾਲੇ ਕਾਨੂੰਨਾਂ ਦੀ ਪ੍ਰਵਾਨਗੀ ਨਾ ਦਿੰਦੇ। ਔਰ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਜਿਹੜਾ ਆਪ ਖੁਦ ਬਾਗੀ ਸੀਗਾ, ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ 23 ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾਤੀ, ਉਹ ਤਾਂ ਕਦੀ ਵੀ ਮੰਨਦਾ ਨਾ। ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ ਦਿੱਲੀ ਦੇ ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ। 100% ਅਨਕਨਸਟੀਟਿਊਸ਼ਨ, ਜਿੱਦਾਂ ਮੈਂ ਜ਼ਿਕਰ ਕੀਤਾ, ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ, ਉਹਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ, ਥੱਲੇ ਪੈਰਾਂ ਦੇ ਕਰਕੇ ਰੌਂਦਿਆ ਗਿਆ ਵਾ। ਇਹ ਬਹੁਤ ਮਾੜੀ ਗੱਲ ਕੀਤੀ ਆ। ਹਲੇ ਵੀ ਸਮਾਂ ਵਾ, ਤੁਸੀਂ ਵੀ ਸਾਰੇ ਪਰਿਵਾਰਾਂ ਵਾਲੇ ਹੋ, ਉਹਨਾਂ ਦੀਆਂ ਔਰਤਾਂ ਭੁੱਖ ਹੜਤਾਲ ਤੇ ਬੈਠੀਆਂ ਨੇ ਔਰ ਬਿਲਕ ਰਹੇ ਨੇ ਉਹ ਲੋਕ, ਔਰ ਬੜਾ ਵੱਡਾ ਮੋਰਚਾ ਉਸ ਦਿਨ ਉੱਥੇ ਲੱਗਿਆ। ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਆਪਣੇ ਇਸ ਗਲਤ ਡਿਸੀਜਨ ਨੂੰ ਉਹ ਰਿਵਿਊ ਕਰੇ। ਦੂਸਰਾ ਮਸਲਾ ਜਿਹੜਾ ਮੈਂ ਜ਼ਿਕਰ ਕੀਤਾ ਸੀਗਾ ਕਿ ਸਰਦਾਰ balkaur singh sidhu ਦੇ ਘਰ ਬੱਚਾ ਪੈਦਾ ਹੋਇਆ, ਤੇ ਚਾਹੀਦਾ ਤਾਂ ਇਹ ਸੀ ਅਸੂਲਨ ਕਿ ਭਗਵੰਤ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ, ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੋਣਹਾਰ ਨੌਜਵਾਨ ਮਾਰਿਆ ਗਿਆ ਸੀ 2 ਸਾਲ ਪਹਿਲਾਂ, ਸ਼ੁਭਦੀਪ ਸਿੱਧੂ ਵਾਲਾ, ਮੂਸੇਵਾਲਾ, ਤੇ ਅੱਜ ਤੁਹਾਡੇ ਘਰ ਖੁਸ਼ੀਆਂ ਹੋਈਆਂ ਤਾਂ ਸਾਨੂੰ ਐਂ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੋੜਿਆ ਆ। ਪਰ ਪੁਲਿਸ ਜਾ ਰਹੀ ਆ ਉਹਨਾਂ ਦੇ ਕੋਲ, ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇਹ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ, ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟੀਮੇਟ ਹੈ, ਠੀਕ ਹੈ ਕਿ ਗਲਤ ਹੈ। ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ IVF ਦੇ ਰਾਹੀਂ, ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ, ਨਹੀਂ ਕਰ ਸਕਦੇ ਬੱਚਾ, ਤਾਂ IVF ਦੇ ਰਾਹੀਂ ਪੈਦਾ ਹੁੰਦੇ ਨੇ। ਇਹ ਬੜੀ ਇੱਕ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੀ ਕਿਸੇ ਕੰਪਲੇਨ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ IVF ਦਾ ਆਣ ਕੇ ਪ੍ਰੂਫ ਮੰਗਿਆ, ਤੇ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾਂ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ, ਇਹਦਾ ਵਿਰੋਧ ਨਾ ਕਰੇ, ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ, ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ 100% ਉਲਟ ਜਾਂਦੀ ਆ। ਤਾਂ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀ ਗਲਤੀਆਂ ਸਾਡੀ ਸਰਕਾਰ ਵੱਲੋਂ, ਭਗਵੰਤ ਮਾਨ ਨੂੰ 92 ਵਿੱਚੋਂ ਮੈਂ ਕਹਿੰਦਾ ਇੱਕ ਆਦਮੀ, ਉਹ ਵੀ ਗੈਰ ਸਿੱਖ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਬੇਅਦਬੀਆਂ ਤੇ ਵੀ ਬੋਲਦਾ, ਉਹਨੇ ਮੇਰੀ ਮਦਦ ਸਪੋਰਟ ਕੀਤੀ। ਉਹਨੇ ਕਹਿੰਦਾ ਖਹਿਰੇ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਵਾ। ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ, ਔਰ ਜਿਹੜਾ ਦੂਜਾ ਪਰਚਾ ਕੀਤਾ ਦਰਜ, ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ 4 ਜਨਵਰੀ ਨੂੰ, ਉਹ ਤਾਂ ਹੋਰ ਵੀ ਜ਼ਿਆਦਾ ਝੂਠਾ ਵਾ। ਇਹ ਗੱਲਾਂ ਉਹ ਆਪਣੀ ਪਾਰਟੀ 'ਚ ਰੱਖ ਰਿਹਾ ਵਾ। ਚਲੋ ਪਾਰਟੀ ਨੇ ਤਾਂ ਕੀ ਸੁਣਨੀ ਆ, ਪਰ ਜਿਹੜੇ ਬਾਕੀ 91 ਸਮੇਤ ਭਗਵੰਤ ਮਾਨ, ਯਾਰ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਏ ਹੋ। ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਲਈ ਚੁਣਿਆ ਸੀਗਾ ਕਿ ਤੁਸੀਂ ਸਿਰਫ ਗੈਰ ਕਾਨੂੰਨੀ ਮਾਈਨਿੰਗ ਕਰੋ, NRI ਦੀ ਕੋਠੀਆਂ ਤੇ ਕਬਜ਼ੇ ਕਰੋ, ਤੁਸੀਂ ਭ੍ਰਿਸ਼ਟਾਚਾਰ ਕਰੋ, ਤੁਸੀਂ ਲੋਕਾਂ ਦੇ ਝੂਠੇ ਪਰਚੇ ਦਰਜ ਕਰੋ, ਤੁਸੀਂ NSA ਲਾਵੋ, ਤੁਸੀਂ ਬੰਦੀ ਸਿੰਘਾਂ ਦੇ ਮੋਰਚੇ ਦੀ ਪਰਵਾਹ ਨਾ ਕਰੋ, ਤੁਸੀਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤੁਹਾਡੇ ਕੋਲ ਪਈ, ਤੁਸੀਂ ਪਰਵਾਹ ਨਾ ਕਰੋ। ਤੁਹਾਡੀ ਫਾਈਲ ਦੇ ਉੱਤੇ, ਤੁਹਾਡੇ ਟੇਬਲ ਤੇ ਪਈ ਆ ਉਹ ਫਾਈਲ ਜਿਹੜਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295 ਏ ਦਾ ਮੁਕੱਦਮਾ ਦਰਜ ਆ, ਜਿਹੜਾ ਫਰੀਦਕੋਟ SSP ਨੇ ਪ੍ਰਵਾਨਗੀ ਮੰਗੀ ਆ ਫਰੋਮ the home department, ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਮਾਨ ਹੈ, 1.75 ਸਾਲ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਕੀ ਤੁਹਾਨੂੰ ਇਸ ਕਰਕੇ ਚੁਣਿਆ ਕਿ ਤੁਸੀਂ ਸਾਰੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ? ਕੀ ਇਸ ਲਈ ਤੁਹਾਨੂੰ ਚੁਣਿਆ ਸੀਗਾ? ਔਰ ਤੁਹਾਡਾ ਕੇਜਰੀਵਾਲ ਰੋਜ਼ ਸ਼ੋਰ ਮਚਾ ਰਿਹਾ, ਅੱਜ ਵੀ ਕਹਿ ਰਿਹਾ, "हम तो कट्टर ईमानदार हैं, bjp हमारे को तंग कर रही है।" ਕੀ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਤੰਗ ਨਹੀਂ ਕਰਦੇ? ਉੱਥੇ ਕਹਿੰਦੇ ਜੀ ਇਹਨਾਂ ਨੇ ਮੀਡੀਆ ਕੈਪਚਰ ਕਰਤਾ ਕੇਜਰੀਵਾਲ ਨੇ ਜੀ, ਉਸਕੋ ਕੇਜਰੀਵਾਲ ਕਹਿ ਰਿਹਾ ਕਿ bjp ਨੇ ਗੋਦੀ ਮੀਡੀਆ ਬਣਾ ਦਿੱਤਾ। ਕੀ ਤੁਸੀਂ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਾਇਆ? ਕੋਈ ਹੈ ਅਖਬਾਰ ਜਿਸ ਨੇ ਚੱਜ ਨਾਲ bhai amritpal singh khalsa ਦੀ ਜਾਂ balkaur singh sidhu ਜਾਂ ਖਹਿਰੇ ਦੀ ਕਦੀ ਖਬਰ ਦਿਖਾਈ ਹੋਵੇ? ਕੋਈ ਹੈ ਤੁਹਾਡਾ ਮੇਨ ਸਟ੍ਰੀਮ ਇਲੈਕਟ੍ਰੋਨਿਕ ਚੈਨਲਸ ਜਿਹੜੇ ਸਾਡੀ ਕੋਈ ਖਬਰ ਦਿਖਾਉਂਦੇ ਹੋ? ਕਿਉਂਕਿ ਤੁਸੀਂ ਗਲੱਛਲੇ ਨੇ, ਉਹਨਾਂ ਨੂੰ ਇੰਨਾ ਪੈਸਾ, ਸੈਂਕੜੇ ਕਰੋੜ ਪੰਜਾਬ ਦੇ ਖਜ਼ਾਨੇ ਦਾ ਖਰਚ ਕੇ ਸਾਰੇ ਟੀਵੀ ਖਰੀਦ ਲਏ, ਸਾਰੀਆਂ ਅਖਬਾਰਾਂ ਖਰੀਦ ਲਈਆਂ, ਸਾਰਾ ਪੰਜਾਬ ਦਾ ਖੰਭਾ ਖਰੀਦ ਲਿਆ, ਤੇ ਫਿਰ ਤੁਸੀਂ ਕਹਿੰਦੇ ਹੋ ਕਿ bjp ਸਾਡੇ ਨਾਲ ਅਨਿਆਏ ਕਰੀ। ਕੱਲ੍ਹ ਸੁਪਰੀਮ ਕੋਰਟ ਨੇ ਸਤਿੰਦਰ ਜੈਨ ਦੀ ਬੇਲ ਰਿਜੈਕਟ ਕੀਤੀ। ਮੇਰੇ ਕੇਸ ਵਿੱਚ ਨੋਟਿਸ ਜਾਰੀ ਕੀਤਾ ਕਿ ਕਿਉਂ ਨਾ ਐਨਡੀਪੀਐਸ ਦੀ ਝੂਠੀ ਪਟੀਸ਼ਨ ਉਹਦੀ ਕੁਐਸ਼ ਕੀਤਾ ਜਾਵੇ। ਉਸੇ ਹੀ ਸਤਿਕਾਰਯੋਗ ਜੱਜ ਸਾਹਿਬ ਨੇ ਸਤਿੰਦਰ ਜੈਨ ਦੀ ਰਿਜੈਕਟ ਕਰਦਿਆਂ ਕਿਹਾ ਕਿ ਇਹਦੇ ਬਹੁਤ ਪੁਖਤਾ ਸਬੂਤ ਨੇ, ਔਰ ਪਹਿਲਾਂ ਵੀ ਕਿਹਾ ਕਿ 338 ਕਰੋੜ ਰੁਪਏ ਦੀ ਮਨੀ ਟ੍ਰੇਲ ਦਿੱਲੀ ਸ਼ਰਾਬ ਘੁਟਾਲੇ ਵਿੱਚ ਸਾਬਤ ਹੋ ਰਹੀ ਆ। ਉਹ ਫਿਰ ਵੀ ਕੱਟੜ ਇਮਾਨਦਾਰ ਨੇ, ਕੋਠਿਆਂ ਤੇ ਚੜ੍ਹ ਕੇ ਰੌਲਾ ਪਾ ਰਹੇ ਆ, ਆਤਿਸ਼ੀ ਤੇ ਸੌਰਵ ਤੇ ਪਤਾ ਨਹੀਂ ਕਿਹੜੇ ਕਿਹੜੇ ਅੰਦਰ ਚੇਲੇ ਨੇ, ਤੇ ਪੰਜਾਬ ਦੇ ਵਿੱਚ ਆਣ ਕੇ ਖੈਰੇ ਨੂੰ ਸਮਗਲਰ ਗਰਦਾਨਿਆ ਜਾਂਦਾ ਵਾ ਤੇ ਐਨਐਸਏ ਐਕਸਟੈਂਡ ਕੀਤੀ ਜਾਂਦੀ ਆ, ਤੇ balkaur singh sidhu ਦੇ ਖਿਲਾਫ ਉਹ ਤੋਂ ਪੁੱਛਿਆ ਜਾ ਰਿਹਾ ਕਿ ਆਪਣੇ ਬੱਚੇ ਦੇ ਸਬੂਤ ਦੇ। ਆ ਇਨਕਲਾਬੀਆਂ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਉਮੀਦ ਕਰਦਾ ਦੋਨੋਂ ਗਲਤੀਆਂ ਨਹੀਂ ਕਰੇਗਾ ਔਰ ਦੋਨੋਂ ਗਲਤੀਆਂ ਸੁਧਾਰ ਕੇ ਐਨਐਸਏ ਦੀ ਐਕਸਟੈਂਸ਼ਨ ਵਾਪਸ ਲਵੇਗਾ ਤੇ balkaur singh sidhu ਨੂੰ ਕਿਸੇ ਤਰ੍ਹਾਂ ਦੇ ਹਰਾਸਮੈਂਟ ਨਹੀਂ ਕਰੇਗਾ, ਵਰਨਾ ਅਸੀਂ ਸਾਰੇ ਜਿੰਨੇ ਜੋਗੇ ਹੈਗੇ ਆ, ਸਾਰੀਆਂ ਜਿੰਨੀਆਂ ਸ਼ਕਤੀਆਂ ਜਿਹੜੀਆਂ ਪੰਜਾਬ ਦੀਆਂ ਹਿਤੈਸ਼ੀ ਨੇ, ਅਖਲਾਕੀ ਲੋਕ ਨੇ, ਗੈਰਤਮੰਦ, ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦੇ ਨਾਲ ਡਟ ਕੇ ਪਹਿਲਾਂ ਵੀ ਖੜੇ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾਲ ਖੜੇ ਰਵਾਂਗੇ। ਅੱਜ ਮੇਰੇ ਤੇ ਮੇਰੇ ਨਾਲ ਇਹਨਾਂ ਦੋਨਾਂ ਵਿਸ਼ੇਸ਼ ਮੁੱਦਿਆਂ ਤੇ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।